18 ਸਾਲ ਦਾ ਜਿਹੜਾ ਬ੍ਰੇਨ ਹੁੰਦਾ, ਬੜਾ ਕਲੀਨ ਬ੍ਰੇਨ ਹੁੰਦਾ ਹੈ। ਜੇ ਉਹਨੂੰ ਇਹ ਕੁਐਸਚਨ ਪੁੱਛਣਾ ਹੈ ਕਿ ਵੀ ਜੇ ਉਹਨੂੰ ਇਸ ਕੁਐਸਚਨ ਦਾ ਬੱਚੇ ਨੇ ਜਵਾਬ ਦੇਣਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਜੇ ਉਹਨੇ ਇਸ ਕੁਐਸਚਨ ਦਾ ਜਵਾਬ ਦੇਣਾ ਹੈ ਤੇ ਇਹਦਾ ਮਤਲਬ ਸਕੂਲ ਦੇ ਅੰਦਰ ਟੀਚਰਸ ਨੇ ਉਹਨੂੰ ਪੜ੍ਹਾਉਣਾ ਹੈ ਆਮ ਆਦਮੀ ਪਾਰਟੀ ਦੀ ਨੀਤੀਆਂ ਕੀ ਹੈ, ਪ੍ਰੋਗਰਾਮ ਕੀ ਹੈ। ਇਹਦਾ ਮਤਲਬ ਸਰਕਾਰ ਦੇ ਬਾਰੇ ਘੋਟਾ ਲਵਾਉਣਾ ਹੈ, ਉਹ ਦਿਮਾਗ ਨੂੰ ਇਨਫਲੂਐਂਸ ਕਰਨਾ ਹੈ।
ਮਿਨਿਸਟਰ, ਕਾਫੀ ਕੁਝ ਪੁੱਛਿਆ ਹੋਇਆ ਇਹਨਾਂ ਨੇ, ਰਾਜਨੀਤਿਕ ਪਾਰਟੀਆਂ ਦੇ ਚਿੰਨ੍ਹ ਪੁੱਛੇ ਹੋਏ ਆ, ਕਰਤਾਰਪੁਰ ਲਾਂਘੇ ਬਾਰੇ ਪੁੱਛਿਆ ਗਿਆ ਇਸ ਕੁਐਸਚਨ ਦੇ ਵਿੱਚ।
ਕਾਂਗਰਸ ਪਾਰਟੀ ਦੇਸ਼ ਦੀ ਆਜ਼ਾਦੀ 'ਚ ਕੰਟਰੀਬਿਊਟ ਕਰਨ ਵਾਲੀ ਪਾਰਟੀ ਜਿਹੜੀ ਉਹ ਕਲੇਮ ਕਰਦੇ ਨੇ, ਅਸੀਂ ਉਸ ਕਲੇਮ ਨੂੰ ਠੀਕ ਨਹੀਂ ਮੰਨਦੇ, ਲੇਕਿਨ ਆਜ਼ਾਦੀ ਤੋਂ ਬਾਅਦ ਲੰਬਾ ਸਮਾਂ ਦੇਸ਼ ਤੇ ਰਾਜ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਇੰਡੀਪੈਂਡੈਂਸ ਤੋਂ ਪਹਿਲੇ ਦੀ ਪਾਰਟੀ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ, ਉਹਨਾਂ ਦੇ ਬਾਰੇ ਵੀ ਕੁਐਸਚਨ ਪੁੱਛ ਲੈਂਦੇ। ਜਿਹੜੇ ਸਿਆਸੀ ਧਿਰ ਇੰਪੋਰਟੈਂਟ ਨੇ, ਜਿਹੜੇ ਸਿਆਸੀ ਧਿਰ ਦਮਦਾਰ ਨੇ, ਬੀਜੇਪੀ ਬਾਰੇ ਪੁੱਛਦੇ, ਉਹਨਾਂ ਬਾਰੇ ਕੁਐਸਚਨ ਨਾ ਪੁੱਛ ਕੇ ਇਹ ਕਿਤੇ ਨਾ ਕਿਤੇ ਲੋਕਾਂ ਦੇ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਹੈ। ਬੱਲੇਵਾਲ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ?
ਮੈਂ ਇੱਕ ਗੱਲ ਹੋਰ ਐਡ ਆਨ ਕਰਨਾ ਚਾਹੁੰਦਾ ਇਸ ਦੇ ਵਿੱਚ ਕਿ ਜਿਹੜਾ ਇਹ ਸਵਾਲ ਪੁੱਛਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ, ਤੇ ਮੈਨੂੰ ਉਮੀਦ ਹੈ ਕਿ ਐਕਟਿਵ ਵਾਰ ਜਿਹੜਾ ਬੱਚੇ ਹੈਗੇ ਨੇ, ਇਹ 100 ਨੰਬਰ ਨਹੀਂ ਲਿਆ ਪਾਉਣਗੇ, ਕੋਈ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਕਿ ਆਮ ਆਦਮੀ ਪਾਰਟੀ ਕੋਈ ਪਾਰਟੀ ਐਗਜ਼ਿਸਟ ਵੀ ਕਰਦੀ ਹੈ ਤੇ ਉਹਦੀ ਡੇਟ ਕਿੱਦਣ ਹੈਗੀ ਆ। ਮੈਂ ਤੁਹਾਨੂੰ ਵੀ ਪੁੱਛਦਾ, ਤੁਹਾਨੂੰ ਵੀ ਜਾਣਕਾਰੀ ਨਹੀਂ ਹੋਣੀ ਕਿ ਆਮ ਆਦਮੀ ਪਾਰਟੀ ਦੀ ਡੇਟ ਕਦੋਂ ਆਉਂਦੀ ਹੈ। ਤੇ ਇਹ ਇੱਕ ਖਿਲਵਾੜ ਹੈ ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਪੋਲੀਟੀਕਲ ਸਾਇੰਸ ਦੇ ਪੇਪਰ ਦੇ ਵਿੱਚੋਂ ਐਕਟੀਆਰ 100 ਵਿੱਚੋਂ 100 ਲਿਆਉਣ ਵਾਲਾ ਬੱਚਾ ਕੋਈ ਇੱਕ ਅੱਧਾ ਹੀ ਹੋਊਗਾ।
ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਤੇ ਜੇ ਬੱਚਿਆਂ ਨੇ ਸੱਚ ਲਿਖਤਾ ਫਿਰ? ਜੇ ਬੱਚਿਆਂ ਨੇ ਸੱਚ ਲਿਖਤਾ ਤੇ ਬੱਚਿਆਂ ਨੂੰ ਇਹਦਾ ਕੋਈ ਨੰਬਰ ਮਿਲੇਗਾ ਕਿ ਨਹੀਂ ਮਿਲੇਗਾ? ਇਹ ਬਹੁਤ ਵੱਡਾ ਸਵਾਲ ਆ। ਉਹਨਾਂ ਦੀ ਨੀਤੀਆਂ ਵਿੱਚ ਸੀਗਾ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਨੂੰ ਦੇਣਾ, ਉਹ ਨਹੀਂ ਮਿਲਿਆ। ਬੱਚੇ ਲਿਖਣਗੇ ਸਾਡੀਆਂ ਭੈਣਾਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ। ਉਹਦੇ ਵਿੱਚ ਮਾਈਨਿੰਗ ਦੀ ਗੱਲ ਕੀਤੀ ਜਾਏਗੀ ਤੇ ਮਾਈਨਿੰਗ ਦਾ ਸੱਚ ਦੱਸ ਦੇਣਗੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ 20,000 ਕਰੋੜ ਦਾ ਮਾਈਨਿੰਗ ਤੋਂ ਪੈਸਾ ਆਉਣਾ, 1 ਰੁਪਈਆ ਨਹੀਂ ਆਇਆ। ਆਮ ਆਦਮੀ ਪਾਰਟੀਆਂ ਦੀ ਚੁਟਕੀ ਮਾਰ ਕੇ ਫਿਰ ਉਹਨਾਂ ਦਾ ਵੀ ਜ਼ਿਕਰ ਹੋਏਗਾ, ਮਾਣਯੋਗ ਸਤਿਕਾਰਯੋਗ ਐਮਐਲਏ ਰੋਪੜ, ਸੌਰੀ ਖਰੜ, ਉਹਨਾਂ ਨੇ ਚੁਟਕੀ ਮਾਰ ਕੇ 5 ਮਿੰਟਾਂ 'ਚ ਐਮਐਸਪੀ ਦੇਣ ਦਾ ਕੀਤਾ ਸੀ ਵਾਅਦਾ, ਅਜੇ ਤੱਕ ਨਹੀਂ ਕੀਤਾ। ਜੇ ਬੱਚਿਆਂ ਨੇ ਬਿਲਕੁਲ ਸੱਚ ਲਿਖਤਾ ਤੇ ਇਹ ਐਗਜ਼ਾਮੀਨਰ ਇਸ ਗੱਲ ਦਾ ਇੱਥੇ ਪ੍ਰੂਫ ਦੇਣਗੇ ਕਿ ਉਹ ਬੱਚਿਆਂ ਨੂੰ ਸਹੀ ਜਵਾਬ ਦੇ ਸਹੀ ਆਨਸਰ ਦੇਣਗੇ। ਸੋ ਇਹ ਸਵਾਲ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਬਣਦਾ ਪਿਆ ਵਾ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਦੇ ਬਾਰੇ ਬੱਚੇ ਸੱਚ ਲਿਖਣਗੇ ਤੇ ਕੀ ਉਹ ਬੱਚਿਆਂ ਨੂੰ ਕਿਤੇ ਫੇਲ ਹੀ ਨਾ ਕਰ ਦੇਣ, ਕਿਉਂਕਿ ਸਰਕਾਰ ਕੋਲ ਤੇ ਬਰਦਾਸ਼ਤ ਹੀ ਨਹੀਂ ਹੋਣਾ ਵੀ ਉਹਨਾਂ ਨੀਤੀਆਂ ਤੁਹਾਡੇ ਸਾਹਮਣੇ ਹੀ ਆ। ਤੁਸੀਂ ਵੀ ਹੱਸ ਪਏ ਸਾਰੇ ਹੁਣੇ ਸੁਣ ਕੇ।
ਦੇਖੋ, ਸਰਕਾਰ ਜਿਹੜੀ ਹੈ ਤੁਹਾਡੇ ਸਾਹਮਣੇ ਹੈ, ਮੀਡੀਆ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਿਹੜੇ ਅਦਾਰੇ ਉਹਨਾਂ ਦੀ ਲਾਈਨ ਫੋਲੋ ਨਹੀਂ ਕਰਦੇ ਹੈ, ਉਹਨਾਂ ਨੂੰ WhatsApp ਗਰੁੱਪਾਂ ਤੋਂ ਬਾਹਰ ਕਰ ਦਿੰਦੀ ਹੈ। ਮੀਡੀਆ ਦੇ ਅੰਦਰ ਪੱਤਰਕਾਰਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੀ ਹੈ। ਹਰ ਉਹ ਹਥਕੰਡਾ ਅਪਣਾ ਰਹੀ ਹੈ, ਲੋਕ ਸੇਵਾ ਨੂੰ ਛੱਡ ਕੇ ਆਪਣੇ ਵਾਅਦਿਆਂ ਨੂੰ ਪੂਰਾ ਕਰ ਹਰ ਕੋਈ ਹਥਕੰਡਾ ਅਪਣਾ ਰਹੀ ਹੈ। ਇਹ ਉਹਦਾ ਪਾਰਟ ਹੈ। ਯੰਗ ਵੋਟਰਸ ਨੂੰ, 18 ਸਾਲ ਦੇ ਜਿਹੜੇ ਹੋਣ ਜਾ ਰਹੇ ਨੇ, ਕਿਉਂ ਪਲੱਸ 2 ਤੋਂ ਬਾਅਦ 18 ਸਾਲ ਦੇ ਬੱਚੇ ਹੋਏ ਨੇ, ਉਹ ਉਹਨਾਂ ਤੋਂ ਯੰਗ ਬੱਚਿਆਂ ਨੂੰ ਇਨਫਲੂਐਂਸ ਕਰਨ ਦਾ ਇੱਕ ਬਹੁਤ ਬੜਾ ਇਹ ਕੋਸ਼ਿਸ਼ ਹੈ, ਪ੍ਰਯਾਸ ਹੈ। ਬਹੁਤ ਬਹੁਤ ਧੰਨਵਾਦ, thank you.